ਇੱਧਰ ਦਿਲਜੀਤ ਨੇ ਭਗਤੂਆਂ ਨੂੰ ਇੰਨਾ ਠੋਕਵਾਂ ਕਰੜਾ ਜਵਾਬ ਦੇ ਦਿੱਤਾ ਕਿ ਭਗਤੂਆਂ ਨੂੰ ਹੁਣ ਗੱਲ ਨਹੀਂ ਸੁੱਝ ਰਹੀ ਅਸੀਂ ਕੀ ਕਹੀਏ। ਜਿਹੜੇ ਦਿਲਜੀਤ ਦਾ ਵਿਰੋਧ ਕਰਦੇ ਸੀ ਨਾ ਸਰਦਾਰ ਜੀ ਥ੍ਰੀ ਫਿਲਮ ਤੇ, ਉਹਨਾਂ ਨਾਲ ਜੱਗੋਂ ਤੇਰਵੀਂ ਹੋ ਗਈ ਆ। ਹੋਈ ਇਸ ਤਰ੍ਹਾਂ ਬਾਬਿਓ ਕਿ ਦਿਲਜੀਤ ਦੀ ਫਿਲਮ ਕਮਾਈ ਕਰ ਗਈ ਆ, ਬਹਿ ਜਾ ਬਹਿ ਜਾ ਫਿਲਮ ਸੁਪਰ ਡੁਪਰ ਹਿੱਟ ਹੋ ਗਈ ਆ, ਹਿੰਦੀ ਫਿਲਮਾਂ ਨਾਲੋਂ ਵੀ ਜ਼ਿਆਦਾ। ਸਲਮਾਨ ਖਾਨ ਦੀ ਫਿਲਮ ਦਾ ਪਾਕਿਸਤਾਨ ਦੇ ਵਿੱਚ ਰਿਕਾਰਡ ਓਪਨਿੰਗ ਤੋੜ ਗਈ ਤੇ ਉਸ ਤੋਂ ਦਿਲਜੀਤ ਕਾਫੀ ਖੁਸ਼ ਵਾ। ਹੁਣ ਉਹ ਬੰਦੇ ਵਿਚਾਰੇ ਚੁੱਪ ਕਰ ਗਏ ਆ, ਉਹਨਾਂ ਨੂੰ ਹੁਣ ਇਹ ਨਹੀਂ ਸੁੱਝ ਰਿਹਾ ਸੀ ਕਹੀਏ ਕਿ, ਕਿਉਂਕਿ ਫਿਲਮ ਜੇ ਤਾਂ ਫਲੌਪ ਹੋ ਜਾਂਦੀ ਫੇਰ ਨਹੀਂ ਕਹਿਣਾ ਸੀ ਲੈ ਅਸੀਂ ਬੈਨ ਕੀਤੀ ਸੀ ਤਾਂ ਚਲਾ ਲਈ। ਹੁਣ ਭਾਈ ਅਗਲੇ ਨੇ ਤਾਂ ਚਲਾ ਲਈ, ਉਹਦੀ ਤਾਂ ਆਲ ਵਰਲਡ ਦੇ ਵਿੱਚ ਫਿਲਮ ਹੋ ਗਈ ਆ ਹਿੱਟ ਤੇ ਕਮਾਈ ਦੇ ਵਿੱਚ ਗਈ ਆ ਬਹੁਤ ਅੱਗੇ ਹੈਂ। ਤੇ ਉਸ ਕਰਕੇ ਫਿਰ ਦਿਲਜੀਤ ਦਾ ਹੌਸਲਾ ਤਾਂ ਬੁਲੰਦ ਵਾ ਤੇ ਉਹਨੇ ਜਿਹੜੇ ਤਰੀਕੇ ਨਾਲ ਮਨਾ ਉਹਨੂੰ ਰੋਕਣ ਦੀ ਕੋਸ਼ਿਸ਼ ਇਹਨਾਂ ਨੇ ਕੀਤੀ ਸੀ, ਦਿਲਜੀਤ ਨੂੰ ਪਿੱਛੇ ਸਿੱਟਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਦਾ ਥੱਪੜ ਇਹਨਾਂ ਦੇ ਮੂੰਹ ਤੇ ਪਿਆ, ਉਹ ਵੀ ਬੜੀ ਜ਼ੋਰ ਨਾਲ ਪਿਆ ਤੇ ਦਿਲਜੀਤ ਦੀ ਫਿਲਮ ਵੀ ਹਿੱਟ ਹੋ ਗਈ ਤੇ ਦਿਲਜੀਤ ਬਾਰਡਰ 'ਚ ਵੀ ਸ਼ੂਟ ਕਰੀ ਜਾਂਦਾ ਤੇ ਅਗਲੀਆਂ ਫਿਲਮਾਂ 'ਚ ਵੀ ਆ ਰਿਹਾ ਆ। ਉਹ ਵਿਚਾਰੇ ਵਿਰੋਧ ਕਰਦੇ ਵੀ ਰਹਿ ਗਏ, ਉਹਨਾਂ ਦੇ ਪੱਲੇ ਵੀ ਨਹੀਂ ਕੁਝ ਪਿਆ। ਉਹ ਤਾਂ ਗੱਲ ਹੋ ਗਈ ਹੱਥ ਨਾਲ ਆਪਣੇ ਤੂੰ ਕੌੜੀ, ਵਿਚਾਰੇ ਥੱਲੇ ਡਿੱਗ ਕੇ ਹੁਣ ਪਸਲੀਆਂ ਮਲੀ ਜਾਂਦੇ ਆ, ਕਹਿੰਦੇ ਐਵੇਂ ਹੀ ਛਾਲਾਂ ਮਾਰ ਮਾਰ ਤੇ ਇੱਕ ਤੜਾ ਲਾਏ ਹੋਏ ਅਸੀਂ, ਦਿਲਜੀਤ ਦਾ ਨੰਬਰ ਲੈ ਗਿਆ। ਨੰਬਰ ਤਾਂ ਬਾਈ ਲਿਜਾਣੇ ਹੀ ਸੀਗੇ ਇਹ, ਕਿਉਂਕਿ ਇਹ ਪੰਜਾਬੀ ਖੂਨ ਆ, ਇਹ ਪੰਜਾਬੀ ਖੂਨ ਨਹੀਂ ਬਈ ਟਲਦਾ, ਇਹ ਨਹੀਂ ਟਲਦਾ। ਤੇ ਫਿਲਮ ਦੀਆਂ ਮੁਬਾਰਕਾਂ, ਫਿਲਮ ਹੋ ਗਿਆ ਆਲ ਵਰਲਡ ਦੇ ਵਿੱਚ ਹਿੱਟ, ਕਮਾਈ ਰਿਕਾਰਡ ਤੋੜ ਕਮਾਈ ਕੀਤੀ ਆ। ਤੇ ਜਿਉਂਦੇ ਵਸਦੇ ਰਹੋ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ ਵੀਡੀਓ।